ਹੋ ਰਿਹਾ। ਦੇਖਿਆ ਜਾਵੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਧੱਕਾ ਕਰ ਰਿਹਾ ਇਹਦੇ ਵਿੱਚ, ਨੋ ਡਾਊਟ, ਕਿਉਂਕਿ ਅਸੀਂ ਰੋਜ਼ ਵਿਚਰਦੇ ਹਾਂ।
ਦੀ ਮੀਟਿੰਗ ਕੀ ਕਹਿਣਾ ਚਾਹੋਗੇ?
ਅੱਜ ਦੀ ਮੀਟਿੰਗ ਦਾ ਕੋਈ ਏਜੰਡਾ ਨਹੀਂ ਸੀ। ਜਿੰਨੇ ਨਵੇਂ ਨਵੇਂ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਵੀ ਮਿਲੀਆਂ ਨੇ, ਉਹਨਾਂ ਨੂੰ ਇੱਕ ਇੱਥੇ ਲਿਆ ਕੇ ਉਹਨਾਂ ਦੀ ਇੰਟਰੋਡਕਸ਼ਨ, ਉਹਨਾਂ ਦਾ ਮਾਨ ਸਨਮਾਨ ਕਰਨਾ ਸੀਗਾ, ਜਿਹਦੇ ਵਿੱਚ ਆਉਣ ਵਾਲੀ ਸਤਾਈ ਦੀ ਚੋਣ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਆਪਸ ਵਿੱਚ ਇੱਕ ਦੂਜੇ ਨੂੰ ਮਿਲ ਕੇ, ਕਿਉਂਕਿ ਸਾਡੇ ਵੂਮਨ ਵਿੰਗ ਬਹੁਤ ਸਟਰੋਂਗ ਬਣ ਗਿਆ ਅੱਗੇ ਨਾਲੋਂ। ਸਾਡੇ ਮੈਂ ਧੰਨਵਾਦ ਕਰਦਾ ਸਾਡੇ ਜਿੰਨੀਆਂ ਲੇਡੀਜ਼ ਆਈਆਂ, ਸਾਡੇ ਲੇਡੀਜ਼ ਅੱਜ ਵੱਧ ਸੀਗੀਆਂ ਅਤੇ ਜੈਂਟਸ ਘੱਟ ਸੀਗੇ ਔਰ ਮੈਨੂੰ ਬੜੀ ਖੁਸ਼ੀ ਹੋਈ ਆ। ਕਿਸੇ ਟਾਈਮ ਜਦੋਂ ਅਸੀਂ ਪਾਰਟੀ 'ਚ ਆਏ ਸੀਗੇ, ਸਾਡੇ ਨਾਲ ਕੋਈ ਲੇਡੀਜ਼ ਨਹੀਂ ਹੁੰਦੀ ਸੀਗੀ, ਅਸੀਂ ਇਕੱਲੇ ਹੀ ਹੁੰਦੇ ਸੀਗੇ, ਪਰ ਅੱਜ ਤਾਂ ਸਾਡੀਆਂ ਜਿੰਨੀਆਂ ਲੇਡੀਜ਼ ਆ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀਆਂ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਆਉਣ ਵਾਲੀ ਸਤਾਈ ਦੀ ਚੋਣ ਦੀ ਇਲੈਕਸ਼ਨ ਦੀ ਪੂਰੀ ਤਿਆਰੀ ਹੋ ਰਹੀ ਆ ਔਰ ਇਹ ਸਰਕਾਰ ਦੁਬਾਰਾ ਰਿਪੀਟ ਹੋਊਗੀ, ਸਰ ਭਗਵੰਤ ਸਿੰਘ ਜੀ ਮਾਨ ਦੁਬਾਰਾ ਸਾਡੇ ਮੁੱਖ ਮੰਤਰੀ ਬਣ।
ਅੱਜ ਅਸੀਂ ਇੱਥੇ ਮੈਡਮ ਨੀਤੂ ਵੋਰਾ ਜੀ ਦੀ ਕਾਲ 'ਤੇ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਨਵੇਂ ਨਿਯੁਕਤ ਪ੍ਰਧਾਨ, ਸੈਕਟਰੀ, ਚੇਅਰਮੈਨ ਸਾਹਿਬਾਨ, ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਗਿਆ ਅਤੇ ਵਲੰਟੀਅਰ ਨੂੰ ਮੀਟ ਕਰਾਈ ਗਈ। ਇਹ ਬਹੁਤ ਇੰਪੋਰਟੈਂਟ ਕਦਮ ਸੀ ਤਾਂ ਕਿ ਇੱਕ ਵਲੰਟੀਅਰਸ ਅਤੇ ਜੋ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਵਿੱਚ ਇੱਕ ਵਧੀਆ ਮਜ਼ਬੂਤ ਬੌਂਡ ਬਣ ਸਕੇ। ਅਤੇ ਦੇਖੋ, ਆਮ ਆਦਮੀ ਪਟਵਾ ਜਿਹੜੀ ਪਾਰਟੀ ਆ, ਉਹਦਾ ਪਰਿਵਾਰ ਇੰਨਾ ਵੱਡਾ ਵਾ ਅਤੇ ਇੱਕ ਛੋਟੀ ਕਾਲ 'ਤੇ ਸਾਰੇ ਇਕੱਠੇ ਹੋ ਜਾਂਦੇ ਆ, ਵਿਚਾਰ ਵਟਾਂਦਰਾ ਕਰਦੇ ਆ, ਇੱਕ ਪਰਿਵਾਰ ਵਾਂਗੂ ਸਾਰੇ ਕੰਮ ਕਰਾਂਗੇ। ਅਸੀਂ ਤੁਹਾਨੂੰ ਇੱਕ ਵਿਸ਼ਵਾਸ ਕਰਦੇ ਹਾਂ ਵੀ ਸਾਡੀ ਪਾਰਟੀ ਜਿਸ ਸਿਧਾਂਤ 'ਤੇ ਆਈ ਆ, ਆਮ ਘਰਾਂ ਦੇ ਬੱਚੇ, ਆਮ ਸੋਚ ਨਾਲ ਚੱਲੇ ਆ ਅਤੇ ਇਹਦੇ 'ਚ ਵੀ ਆਈ ਪੀ ਕਲਚਰ ਕੋਈ ਹੈ ਨਹੀਂ। ਅਸੀਂ ਸਾਰੇ ਇਕੱਠੇ ਮਿਲ ਕੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਲਈ ਤਿਆਰੀ ਕਰ ਰਹੇ ਹਾਂ ਜੀ। ਪਰਿਵਾਰ ਵੱਡਾ ਕਰ ਰਹੇ ਹਾਂ, ਪਰਿਵਾਰ ਮਜ਼ਬੂਤ ਹੋ ਰਿਹਾ ਵਾ ਦਿਨ ਬਰ ਦਿਨ ਅਤੇ ਆਸ਼ਾ ਕਰਦੇ ਹਾਂ ਵਧੀਆ ਪਰਫੋਰਮੈਂਸ ਕੱਢ ਕੇ ਦੇਵਾਂਗੇ।
ਮੈਮ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀਗਾ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜਾ ਮੀਟਿੰਗ ਦਾ ਏਜੰਡਾ ਸੀ, ਦੋ ਹਜ਼ਾਰ ਸਤਾਈ ਜਿਹੜੇ ਆਪਾਂ ਇਲੈਕਸ਼ਨ ਲੜਨੇ ਆ, ਅੱਗੇ ਜਿੰਨੀਆਂ ਵੀ ਅਸੀਂ ਕਾਰਗੁਜ਼ਾਰੀਆਂ ਚੋਂ ਨਿਕਲੇ ਹਾਂ ਤੇ ਵੂਮਨ ਵਿੰਗ ਸਭ ਤੋਂ ਅੱਗੇ ਰਿਹਾ, ਵੱਧ ਚੜ੍ਹ ਕੇ ਵੂਮਨ ਵਿੰਗ ਨੇ ਪਾਰਟੀਸਪੇਟ ਕੀਤਾ। ਤੇ ਅੱਜ ਜਿਹੜੇ ਵੂਮਨ ਵਿੰਗ ਨੂੰ ਨਵੇਂ ਨਵੇਂ ਅਹੁਦੇ, ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਕਿ ਕਈ ਪਰਿਵਾਰ ਸਾਡਾ ਵਧਿਆ, ਕਈ ਲੇਡੀਜ਼ ਪੁਰਾਣੀਆਂ ਵੀ ਨੇ, ਕਈ ਨਵੀਆਂ ਵੀ ਆਈਆਂ ਨੇ, ਤੇ ਉਹਨਾਂ ਸਾਰਿਆਂ ਦਾ ਇੱਕ ਉਹ ਕਰਨਾ ਸੀਗਾ, ਮਾਨ ਸਤਿਕਾਰ ਕਰਨਾ ਸੀਗਾ। ਇੱਕ ਦੋ ਹਜ਼ਾਰ ਸਤਾਈ ਦੀ ਅਸੀਂ ਤਿਆਰੀ ਕਰਨੀ ਸੀਗੀ, ਜਿਹਦੇ ਕਰਕੇ ਅੱਜ ਮੀਟਿੰਗ ਰੱਖੀ ਗਈ ਹੈ।
ਤੁਸੀਂ ਨੇ ਬੋਲੋ।
ਹਾਂਜੀ ਜੀ, ਮੇਰਾ ਨਾਮ ਸੋਨੀਆ ਅਲਗ ਹੈ ਅਤੇ ਮੈਂ ਇਸ ਟਾਈਮ ਜ਼ਿਲ੍ਹਾ ਪ੍ਰਧਾਨ ਵੂਮਨ ਵਿੰਗ ਦੀ ਲੱਗੀ ਹਾਂ ਅਤੇ ਮੈਂ ਪੂਰੀ ਆਸ਼ਾ ਕਰਦੀ ਹਾਂ ਕਿ ਵੂਮਨ ਸੰਗਠਨ ਜਿੰਨਾ ਵੀ ਹੈ ਮੈਨੂੰ ਸਹਿਯੋਗ ਦੇਵੇਗਾ ਔਰ ਮੇਰੇ ਨਾਲ ਆਏਗਾ ਔਰ ਆਉਣ ਵਾਲੇ ਜਿਹੜੇ ਚੋਣਾਂ ਹੈਗੀਆਂ ਸਤਾਈ ਦੀ ਤਿਆਰੀ ਕਰਾਂਗੇ ਅਸੀਂ, ਵੂਮਨ ਵਿੰਗ ਨੂੰ ਅਸੀਂ ਸਟਰੋਂਗ ਕਰਾਂਗੇ ਔਰ ਘਰ ਘਰ ਜਾ ਕੇ ਹਰ ਲੇਡੀ ਨੂੰ ਅਸੀਂ ਪੁੱਛਾਂਗੇ ਔਰ ਜੋੜਾਂਗੇ ਆਪਣੀ ਪਾਰਟੀ ਦੇ ਨਾਲ ਅਤੇ ਉਹਨਾਂ ਦੀ ਪ੍ਰੋਬਲਮਸ ਦਾ ਹੱਲ ਕਰਾਂਗੇ।
ਧੰਨਵਾਦ।
ਜਿਨ੍ਹਾਂ ਮਹਿਲਾਵਾਂ ਦੇ ਨਾਲ ਅੱਜ ਸੰਸਾਰ ਦੇ ਵਿੱਚ ਵਿਚਰਦਿਆਂ ਧੱਕੇ ਹੋ ਰਹੇ ਨੇ, ਬਹੁਤ ਜਣੇ ਆ, ਬੱਚੀਆਂ ਦੇ ਨਾਲ ਧੱਕੇ ਹੋ ਰਹੇ, ਉਹਨਾਂ ਸੰਬੰਧੀ ਤੁਸੀਂ ਸਰਕਾਰ ਤੱਕ ਕੀ ਆਦੇਸ਼ ਲੈ ਕੇ ਜਾਓਗੇ ਤੇ ਕੀ ਕਰਨਾ ਚਾਹੀਦਾ?
ਅਸੀਂ ਤੇ ਪਹਿਲੇ ਰੂਟ ਲੈਵਲ 'ਤੇ ਇੱਕ ਇੱਕ ਘਰ 'ਚ ਜਾਵਾਂਗੇ ਮਹਿਲਾਵਾਂ ਦੇ, ਜਿੱਥੇ ਜਿੱਥੇ ਗਰੁੱਪ ਆ, ਕੋਈ ਸੰਗਠਨ ਆ, ਕੋਈ ਧਾਰਮਿਕ ਸੰਗਠਨ ਆ, ਕੋਈ ਕਿੱਟੀ ਪਾਰਟੀ ਆ, ਕੋਈ ਕਿਸੇ ਵੀ ਤਰ੍ਹਾਂ ਦਾ ਸੰਗਠਨ ਆ, ਅਸੀਂ ਐਨ ਜੀ ਓਜ਼ ਵਿੱਚ ਜਾਵਾਂਗੇ। ਉਹਨਾਂ ਦੀ ਨਿੱਜੀ ਤੌਰ 'ਤੇ ਅਸੀਂ ਪ੍ਰੋਬਲਮ ਸੁਣਾਂਗੇ, ਸੁਣ ਕੇ ਅਸੀਂ ਉਹਦਾ ਹੱਲ ਕੱਢਣ ਦੇ ਆਪਣੇ ਪੱਧਰ 'ਤੇ, ਆਪਣੇ ਅਹੁਦੇ 'ਤੇ ਅਸੀਂ ਕੋਸ਼ਿਸ਼ ਕਰਾਂਗੇ। ਉਹਦਾ ਹੱਲ ਕੱਢਣ ਦਾ ਨਹੀਂ ਨਿਕਲਿਆ, ਅਸੀਂ ਸਰਕਾਰ ਤੱਕ ਉਹਨਾਂ ਦੀ ਆਵਾਜ਼ ਪਹੁੰਚਾਵਾਂਗੇ। Thank you.
ਮੈਂ ਰਮਨ ਸੰਧੂ ਗਰੇਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ। ਅੱਜ ਇੱਥੇ ਸਾਡੀ ਵੂਮਨ ਵਿੰਗ ਦੀ ਮੀਟਿੰਗ ਸੀ ਜੀ, ਸੋ ਪ੍ਰੈਜ਼ੈਂਟ ਅਸੀਂ ਹਾਜ਼ਰ ਹੋਏ ਹਾਂ ਸਾਰੇ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਸਾਡਾ ਮੇਨ ਏਜੰਡਾ ਇਹ ਸੀ, ਉਹਨਾਂ ਦੀ ਵੀ ਤਿਆਰੀ ਕਰਨੀ ਹੈ ਜੀ। ਬਾਕੀ ਕੁਛ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਸੋ ਉਹਨਾਂ ਦਾ ਸਨਮਾਨ ਕੀਤਾ ਗਿਆ ਸਾਡੇ ਵੂਮਨ ਵਿੰਗ ਦਾ ਅਤੇ ਸਾਡੇ ਬਾਕੀ ਮੇਨ ਵਿੰਗ ਦਾ। ਸੋ ਇਸ ਕਰਕੇ ਸਾਨੂੰ ਇੱਥੇ ਅੱਜ ਮੀਟਿੰਗ ਰੱਖੀ ਹੋਈ ਸੀ। ਬਹੁਤ ਵਧੀਆ ਜੀ। ਓਕੇ ਜੀ, thank ਹਾਂਜੀ ਹਾਂਜੀ ਹਾਂਜੀ
ਮੈਮ, ਜਿਹੜਾ ਤੁਸੀਂ ਜ਼ਿਲ੍ਹਾ ਪ੍ਰਧਾਨ ਲਾਏ ਗਏ ਹੋ, ਮਹਿਲਾਵਾਂ ਦੇ ਵਿੱਚ ਅਹ, ਬਹੁਤ ਜਾਣੀ ਕਿ ਜਾਣੀ ਸਰ ਆਮ ਜਨਤਾ ਦੇ ਵਿੱਚ ਬਹੁਤ ਅਤਿਆਚਾਰ ਹੋ ਰਹੇ ਨੇ, ਮਹਿਲਾਵਾਂ ਦੇ ਨਾਲ ਧੱਕਾ ਹੋ ਰਿਹਾ ਬਹੁਤ ਜਗ੍ਹਾ ਤੇ ਨੇ, ਆਮ ਥਾਣੇ ਚੌਂਕੀਆਂ ਦੇ ਵਿੱਚ ਇਹ ਆਮ ਚੱਲ ਰਿਹਾ।
ਹਾਂਜੀ ਹਾਂਜੀ ਜੀ।
ਇਹਨਾਂ ਵਾਸਤੇ ਤੁਸੀਂ ਤੁਹਾਡਾ ਕੀ ਉਪਰਾਲਾ ਹੋਏਗਾ?
ਦੇਖੋ ਜੀ, ਨੋ ਡਾਊਟ ਕੁਛ ਦੇਖਿਆ ਜਾਵੇ ਤਾਂ ਹਾਈ ਕਮਾਂਡ ਵੱਲੋਂ ਕੋਈ ਧੱਕਾ ਨਹੀਂ ਹੋ ਰਿਹਾ। ਦੇਖਿਆ ਜਾਵੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਧੱਕਾ ਕਰ ਰਿਹਾ ਇਹਦੇ ਵਿੱਚ, ਨੋ ਡਾਊਟ, ਕਿਉਂਕਿ ਅਸੀਂ ਰੋਜ਼ ਵਿਚਰਦੇ ਹਾਂ ਐਸ ਐਸ ਪੀ ਸਾਹਿਬ ਕੋਲ, ਡਿਪਟੀ ਸਾਹਿਬ ਕੋਲ, ਸਾਡੀਆਂ ਰੋਜ਼ ਦੀਆਂ ਮੀਟਿੰਗਾਂ ਵਗੈਰਾ ਜਾਂ ਹੁੰਦੀਆਂ ਰਹਿੰਦੀਆਂ ਨੇ। ਧੱਕਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹੋ ਰਿਹਾ, ਹੋ ਜਾਂਦਾ, ਕਿਤੇ ਨਾ ਕਿਤੇ ਪਛਾੜ ਦਿੱਤਾ ਜਾਂਦਾ। ਕਈ ਵਾਰ ਆਪਾਂ ਨੂੰ ਮੇਨ ਆਪਾਂ ਸਹੀ ਡਿਸੀਜਨ ਵੀ ਨਹੀਂ ਲੈ ਪਾਉਂਦੇ, ਤਾਂ ਉੱਥੇ ਕਿਤੇ ਨਾ ਕਿਤੇ ਹੋ ਜਾਂਦਾ। ਪਰ ਸਾਡੀ ਸਰਕਾਰ ਹੈ ਜਿਹੜੀ ਮਹਿਲਾਵਾਂ ਨੂੰ ਦੇ ਰਹੀ ਹੈ ਜੀ ਜ਼ਿੰਮੇਵਾਰੀਆਂ ਅਤੇ ਸੇ ਬਰਾਬਰ ਦੀ ਜੋ ਦੇ ਮਾਨਤਾ ਦੇ ਰਹੀ ਹੈ ਜੈਂਟਸ ਦੇ।
ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਵਾਸਤੇ ਤੁਸੀਂ ਕੀ ਕਰੋਗੇ?
ਮੈਂ ਡੇ ਨਾਈਟ ਉਹਨਾਂ ਦੇ ਨਾਲ ਖੜ੍ਹੀ ਹਾਂ, ਜਿੱਥੇ ਧੱਕਾ ਹੋ ਰਿਹਾ ਜਿਸ ਮਹਿਲਾਵਾਂ ਦੇ ਨਾਲ, ਮੈਂ ਖੁਦ ਉੱਥੇ ਜਿੱਥੇ ਵੀ ਕਿਤੇ ਵੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੋਰ ਜਾਂ ਕਿਤੇ ਵੀ, ਮੈਂ ਉੱਥੇ ਖੁਦ ਜਾਊਂਗੀ, ਖੁਦ ਉਹਨਾਂ ਦੇ ਨਾਲ ਖੜ੍ਹੀ ਹਾਂ ਜੀ, ਔਰ ਸਰਕਾਰ ਤੱਕ ਇਹ ਗੱਲ ਪਹੁੰਚਾਊਂਗੀ ਵੀ ਇੱਥੇ ਧੱਕਾ ਹੋ ਰਿਹਾ, ਸੋ ਧਿਆਨ ਦਿੱਤਾ ਜਾਵੇ ਜੀ। ਹਾਂਜੀ।